ਆ ਮੇਰਾ ਚਰਖਾ ਟੁੱਟਾ ਜਿੰਦ ਜਦੋਂ ਛੁੱਟੀ ਮੈਂ ਜਦੋਂ ਗਾਲ ਤੱਕ ਸਭ ਤੋਂ ਫਾਰਗੋ ਐ ਸੀਗਾ ਜੈਦਾਰੀ ਤੋਂ ਉਦੋਂ ਵੀ ਮੈਂ ਸ਼ਬਦ ਕਹੇ ਸੀ ਹੁਣ ਵੀ ਮੈਂ ਸ਼ਬਦ ਕਹਿਣਾ ਕਿ اور ଏਹੀ ਹੋਣਾ ਸੀ ਇਹ ਮੈਨੂੰ ਜਿਹੜਾ ਹੈਗਾ 2 ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਕਿ ਮੇਰੀਆਂ ਸਵਾਵਾਂ ਹੋਣਾ ਖਤਮ ਕੀਤੀਆਂ ਜਾਣਗੀਆਂ ਹੋ ਗਈਆਂ ਜੀ ਕੋਈ ਚੱਕਰਾਂ ਜਾਂਚ ਕਮੇਟੀ ਨੇ ਤਾਲਮੇਲ ਕੀਤਾ ਜਿਹੜੀ ਬਣਾਈ ਗਈ ਸੀ ਨਹੀਂ ਮੈਂ ਤਾਲਮੇਲ ਕੀਤਾ ਨਾ ਕੀਤਾ ਮੈਂ ਜਾਣੇ ਨਹੀਂ ਸੀ ਇਹਦੇ ਕੋਲ ਸੀ ਅੱਛਾ ਕਿਉਂਕਿ ਜਨਾਚਰ ਮੈਂ ਜਥੇਦਾਰ ਸੀਗਾ ਤੇ ਮੈਂ ਮੈਮਰੀ ਕਮੇਟੀ ਦੇ ਅੱਗੇ ਪੇਸ਼ ਹੋਣਾ ਉਹਦੇ ਦੀ ਤੋਹੀਨ ਸੀ ਮੈਂ ਨਹੀਂ ਕਰ ਸਕਦਾ ਠੀਕ ਹੈ ਤੇ ਜਿਸ ਤਰ੍ਹਾਂ ਇਹ ਸਾਰਾ ਵਾਪਰਿਆ ਵਰਤਾਰਾ ਉਹਨੂੰ ਕਿਵੇਂ ਦੇਖਦੇ ਹਾਂ ਭਵਿੱਖ ਦੇ ਵਿੱਚ ਜਿਸ ਚੀਜ਼ ਦਾ ਪਹਿਲਾਂ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ ਤੇ ਫਿਰ ਉਦੋਂ ਹਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ ਇਸ ਕਰਕੇ ਮੈਨੂੰ ਪਹਿਲਾਂ ਹੀ ਪਤਾ ਸੀ 2 ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ 110% ਹੋ ਗਿਆ ਸੀ ਕਿ ਮੇਰੀਆਂ ਸਬਾਵਾਂ ਜੜੀਆਂ ਹੋਣਾ ਸਮਾਪਤ ਹੋ ਗਈਆਂ ਹੋ ਗਈਆਂ ਸੀ ਸਮਾਪਿਆ ਹੈਗਾ ਤੁਹਾਡਾ ਫਿਰ ਬੇਸ਼ੱਕ 7 ਸਾਲ ਦਾ ਪਿਆਰ ਪਤਾ ਨਹੀਂ ਮੈਨੂੰ ਕੀ ਕੀਤਾ ਜੀ ਉਹ ਆਰਡਰ ਪੜਨ ਤੋਂ ਬਾਅਦ ਪਤਾ ਲੱਗੂਗਾ ਜੀ ਕੀ ਯਕੀਨੀ ਤੁਸੀ ਜਾਣੋਗੇ ਜੁਣ ਨਹੀਂ ਅਜੇ ਕੋਈ ਪਤਾ ਨਹੀਂਗਾ ਮੈਂ ਕੀ ਕੀਤਾਗਾ ਮੈਂ ਮਤੇ ਚ ਕੀ ਲਿਖਦੇ ਨੇ ਕੀ ਨਹੀਂ ਲਿਖਦੇ ਉਦੋਂ ਬਾਅਦ ਪਤਾ ਲੱਗੇਗਾ ਇਹ ਇਨਾ ਕਨਫਰਮ ਹੋ ਗਿਆ ਜੀ ਕੱਲਾ ਜਥੇਦਾਰੀ ਤੋਂ ਤੁਹਾਨੂੰ ਫਾਰਕ ਪਤਾ ਨਹੀਂ ਮੈਨੂੰ ਇਹਦੀ ਕੁਝ ਨਹੀਂ ਪਤਾ ਜੀ ਔਰ ਜੋ ਵੀ ਹੋਇਆ ਠੀਕ ਹੈ ਜੀ ਠੀਕ ਹੈ ਜੀ ਹਾਂਜੀ ਤੇ ਭਵਿੱਖ ਦੀ ਯੋਜਨਾ ਕੀ ਹੈ ਜੀ ਜਿਸ ਦਾ ਕਿਆਸ ਰਾਇਆ ਚਾਹੁੰਦੇ ਨੇ ਜਿਹੋ ਉਹਨਾਂ ਦੀ ਭਵਿੱਖ ਦੀ ਯੋਜਨਾ ਤਾਂ ਅਕਾਲਪੁਰਖ ਦੇ ਵਾਸਾ ਹੈ ਕਿਉਂਕਿ ਮੈਂ ਅਕਾਲਪੁਰਖ ਤੇ ਪੂਰਾ ਸਾਰਾ ਰੱਖਣਾ ਹਾਂ ਅਕਾਲਪੁਰਖ ਜਿਹੜਾ ਹੈਗਾ ਉਹ ਮਤਲਬ ਕਿਸ ਪਾਸੇ ਲੈ ਕੇ ਜਾਂਦਾ ਹੈਗਾ ਸਤਗੁਰੂ ਨੂੰ ਕੀ ਪਾਉਂਦਾ ਹੈਗਾ ਇਹ ਅਕਾਲਪੁਰਖ ਤੇ ਤੇ ਸਤਗੁਰੂ ਤੇ ਤੁਸੀਂ ਪਹਿਲੇ ਵੀ ਬਿਆਨ ਦਿੱਤਾ ਸੀ ਵੀ ਮੈਨੂੰ ਇੱਕ ਵਾਰ ਫਟਾਂ ਦੋਸਤੋਂ ਬਾਅਦ ਮੈਂ ਖੁੱਲ ਕੇ ਮਿਲਿਆ ਹਾਂ ਬਿਲਕੁਲ ਬਿਲਕੁਲ ਹੁਣ ਖੁੱਲ ਕੇ ਗੱਲ ਕਰ ਸਕਾਂਗੇ ਹੁਣ ਮੈਂ ਪੰਥ ਜੋਗਾ ਰਹਿ ਗਿਆ ਕੌਮ ਜੋਗਾ ਰਹਿ ਗਿਆ ਕਿ ਲੱਗਦਾ ਕਿ ਤਨ ਕਿ ਤੁਸੀਂ ਮਾਸਟਰ ਮਾਈਂਡ ਜਿਹੜਾ ਬਾਦਲ ਪਰਿਵਾਰ ਦਾ ਸੀਗਾ ਉਹ ਤਾਂ ਹੈ ਹੀ ਜੀ ਉਹ ਉਹ ਤਾਂ ਹੈ ਹੀ ਜੀ ਬਿਲਕੁਲ ਇਹ ਉਹਨਾਂ ਵੱਲੋਂ ਹੀ ਹੋਇਆ ਸਾਰਾ ਕੁਝ ਸਭ ਵੀਰ ਵੱਲੋਂ ਆ ਮੈਨੂੰ ਨਹੀਂ ਪਤਾ ਪਰ ਜਿਹੜਾ ਜੇ ਤਾਂ ਖਬਰਾਂ ਮਿਲ ਰਹੀਆਂ ਅਸੀਂ ਕਿ ਸ਼੍ਰੋਮਣੀ ਕਮੇਟੀ ਤੇ ਦਬਾਅ ਹੈ ਤੇ ਦਬਾਅ ਜਿਹੜਾ ਉਹ ਸ਼੍ਰੋਮਣੀ ਕਮੇਟੀ ਤੇ ਅਕਾਲਪੁਰਖ ਦਾ ਤਾਂ ਹੋ ਨਹੀਂ ਸਕਦਾ ਜੀ ਹੋਰ ਕੌਣ ਹੋ ਸਕਦਾ ਜੀ ਸ਼੍ਰੋਮਣੀ ਕਮੇਟੀ ਦੇ ਰਾਜਨੀਤਿਕ ਲੋਕਾਂ ਦਾ ਦਬਾਅ ਤੁਮਲਾ ਦਾ ਇਸ ਸਿੱਖ ਰਾਜਨੀਤੀ ਲਿਖਾ ਤਕਾ ਹੈ ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਨਾ ਜੀ ਇਹ ਹਮੇਸ਼ਾ ਜਿਹੜਾ ਹੈ ਉਹ ਮਾਰੂ ਹੀ ਸਾਬਤ ਹੁੰਦਾ ਜੀ ਚਾਹੇ ਉਹ ਸਿੱਖ ਸੰਸਥਾਵਾਂ ਤੇ ਹੋਵੇ ਚਾਹੇ ਵਿਅਕਤੀਆਂ ਤੇ ਹੋਵੇ ਚਾਹੇ ਕਿਸੇ ਵੀ ਆਰਗੇਨਾਈਜੇਸ਼ਨ ਤੇ ਹੋਵੇ ਜੇ ਸਰਕਾਰਾਂ ਦਾ ਦਬਾਅ ਪ੍ਰੈਸ਼ਰ ਕੋਰਟਾਂ ਦੇ ਉੱਤੇ ਚਲਾ ਜਾਏ ਤੇ ਉਹ ਵੀ ਨਿਆਂ ਲਈ ਜਿਹੜਾ ਮਾੜਾ ਸਾਬਤ ਹੁੰਦਾ ਤੇ ਜੇ ਆਰਗੇਨਾਈਜੇਸ਼ਨਸ ਤੇ ਦਬਾਅ ਚਲਾ ਜਾਏ ਰਾਜਨੀਤਿਕ ਪੋਲੀਟੀਕਲ ਤੇ ਉਹ ਵੀ ਮਾੜਾ ਹੀ ਹੁੰਦਾ ਰਾਜਨੀਤਿਕ ਦਬਾਅ ਕਦੇ ਚੰਗਾ ਹੋਇਆ ਹੀ ਨਹੀਂ ਤੁਹਾਡੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ ਉਹਨਾਂ ਨੇ ਵੀ ਸੰਪਰਕ ਕੀਤਾ ਕਿਸੇ ਤਰ੍ਹਾਂ ਦਾ ਇਸ ਘਟਨਾਕ੍ਰਮ ਤੋਂ ਬਾਅਦ ਨਹੀਂ ਮੇਰੇ ਨਾਲ ਸਾਰੇ ਇਕੱਲੇ ਸੁਧਾਰ ਲਹਿਰ ਵਾਲੇ ਨਹੀਂ ਜੰਨੀਆਂ ਵੀ ਪੰਥ ਦੀਆਂ ਜੱਥੇਬੰਦੀਆਂ ਜਿਨ੍ਹਾਂ ਨੂੰ ਪੰਥ ਦਾ ਦਰਦ ਹੈ ਜਿਨ੍ਹਾਂ ਦੇ ਅੰਦਰ ਪੰਥ ਦੀ ਸੋਚ ਹੈ ਉਹ ਮੇਰੇ ਸੰਪਰਕ ਕੀ ਹੈ ਐਵੇਂ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਹੈ 80% ਲੋਕ ਜਿਹੜੇ ਮੇਰੇ ਸੰਪਰਕ ਵਿੱਚ ਹੈ ਜਿਸ ਤਰ੍ਹਾਂ ਇਹ ਮੀਟਿੰਗ ਸ਼ੁਰੂ ਹੋਈ ਤੁਹਾਨੂੰ ਪਹਿਲਾਂ ਹੀ ਪਤਾ ਸਹੀਆਂ ਸੀ ਵੀ ਹੋਏਗਾ ਸਭ ਮੈਨੂੰ ਤਾਂ 2 ਦਸੰਬਰ ਤੋਂ ਬਾਅਦ ਹੀ ਅਹਿਸਾਸ ਹੋਇਆ ਜਦ ਨਹੀਂ ਮੈਨੂੰ ਤਾਂ 2 ਦਸੰਬਰ ਤੋਂ ਬਾਅਦ 6 ਤਰੀਕ ਨੂੰ ਮੈਨੂੰ ਜਿਹੜਾ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਕਿ ਮੇਰੀਆਂ ਸਵਾਵਾਵਾਂ ਸਮਾਪਤ ਹੋਣੀਆਂ 6 ਦਸੰਬਰ ਪਰ ਜਿਸ ਤਰ੍ਹਾਂ ਦੀਆਂ ਸੁਆਮਾ ਜਿਹੜੀਆਂ ਇਹ ਸਮਾਪਤ ਕੀਤੀਆਂ ਗਈਆਂ ਹੈ ਪਰ ਇੱਕ ਪਾਸੇ ਜਿਹੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜੱਜਦਾਰ ਕਹਿ ਰਹੇ ਨੇ ਕਿ ਜੱਜਦਾਰ ਦੀ ਕੋਈ ਵੀ ਜਿਹੜੀ ਹੈ ਇਨਕੁਆਰੀ ਨਹੀਂ ਹੋ ਸਕਦੀ ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਲੀਅਰ ਕਰਤਾ ਪਰ ਫਿਰ ਫਿਰ ਉਸ ਤੋਂ ਬਾਅਦ ਇਨਕੁਆਰੀਆਂ ਚੱਲ ਰਹੀਆਂ ਜਦੋਂ ਜਦੋਂ ਧੱਗਾ ਕਰਨਾ ਹੋਵੇ ਜਦੋਂ ਮਾਈਂਡ ਦੇ ਵਿੱਚ ਸੋਚ ਲਿਆ ਜਾਵੇ ਕਿ ਅਸੀਂ ਇਹਨੂੰ ਬਾਹਰ ਕੱਢਣਾ ਹੈ ਉਦੋਂ ਕੋਈ ਮਰਿਆਦਾ ਕੋਈ ਕਿਸੇ ਕਿਸਮ ਦਾ ਜਿਹੜਾ ਹੈਗਾ ਨਿਯਮ ਕੋਈ ਕਾਨੂੰਨ ਉਹ ਨਹੀਂ ਦੇਖਿਆ ਜਾਂਦਾ ਜਿਸ ਤਾਂ ਤੁਹਾਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਜੋ ਟੰਗ ਤੀਕਾ ਅਪਣਾਇਆ ਗਿਆ ਤੁਹਾਨੂੰ ਲੱਗਦਾ ਭਵਿੱਖ ਤੇ ਵਿੱਚ ਹੋਰ ਕੋਈ ਅਡਾ ਜ਼ੇਰਾ ਕਰ ਸਕੂਗਾ ਫਿਰ ਨਹੀਂ ਮੇਰੇ ਨਾਲ ਪਹਿਲੀ ਵਾਰ ਨਹੀਂ ਹੋਇਆ ਜੀ ਇਹ ਇਸ ਤੋਂ ਮੈਥੋਂ ਪਹਿਲਾਂ ਵੀ ਜਥੇਦਾਰ ਸਾਹਿਬਾਨ ਦੇ ਨਾਲ ਇਹੋ ਕੁਝ ਹੁੰਦਾ ਰਿਹਾ ਜੀ ਤੇ ਇਹ ਉਹਨਾਂ ਚਿਰ ਚੱਲਦੇ ਹੀ ਰਹਿਣਾ ਹੈਗਾ ਜਿੰਨਾਂ ਚਿਰ ਸਿਆਸੀ ਦਬਾਅ ਤੋਂ ਸਾਡੀਆਂ ਸੰਸਥਾਵਾਂ ਮੁਕਤ ਨਹੀਂ ਹੁੰਦੀਆਂ ਉਹਨਾਂ ਚਿਰ ਚੱਲਦੇ ਰਹਿਣਾ। ਪਰ ਜਿਹੜਾ ਮਨਜਿੰਦਰ ਸਰਸਾ ਨੂੰ ਕੱਲ ਤੁਹਾਡੇ ਵੱਲੋਂ ਸਨਮਾਨਤ ਕੀਤਾ ਗਿਆ ਨਹੀਂ ਸਨਮਾਨਤ ਨਹੀਂ ਕੀਤਾ ਉਹ ਤਾਂ ਗੁਰਦਾਰਾ ਬੰਗਲਾ ਸਾਹਿਬ ਮੈਂ ਕਥਾ ਕਰਨ ਵਾਸਤੇ ਗਿਆ ਉੱਥੇ ਬੜੂ ਸਾਹਿਬ ਵਾਲਿਆਂ ਦਾ ਗੁਰਦਾਰਾ ਰਕਾਬਗਨ ਸਮਾਗਮ ਸੀ ਉਹਦੇ ਚ ਹਾਜ਼ਰੀ ਭਰਨ ਗਿਆ। ਉਹ ਬੰਗਲਾ ਸਾਹਿਬ ਆਈ ਉੱਥੇ ਹੈਡ ਗ੍ਰੰਥ ਕੀਨੇ ਜਿਹੜੇ ਬੰਗਲਾ ਸਾਹਿਬ ਦੇ ਉਹਨਾਂ ਨੇ ਉਹਨਾਂ ਨੂੰ ਸਨਮਾਨ ਦਿੱਤਾ ਹੈ ਸਨਮਾਨ ਲੈ ਕੇ ਸਰੂਪਾ ਲੈ ਕੇ ਉਹ ਥੱਲੇ ਦਫਤਰ ਦੇ ਵਿੱਚ ਮੈਂ ਪ੍ਰਸ਼ਦਾਛਾ ਕਰੇ ਮੇਰੇ ਕੋਲ ਆਇਆ ਫੋਟੋ ਖਚਾਈਏ ਇਹਦੇ ਵਿੱਚ ਮਾੜੀ ਗੱਲ ਕੀ ਹੈ ਸਾਂਝਦਾਰੀ ਸਿੰਘ ਸਿੱਖ ਨੂੰ ਸਰੂਪਾ ਦੇਣਾ ਨੂੰ ਲੈ ਕੇ ਤੁਹਾਨੂੰ ਟ੍ਰੋਲ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਜਿਹੜੇ ਟ੍ਰੋਲ ਕਰ ਰਹੇ ਉਹ ਤਾਂ ਮੇਰੀਆਂ ਜੇਹੇਦਾਰੀਆਂ ਨੇ 2 ਮਿੰਟ ਤੋਂ ਹੀ ਸਵਾਮਾ ਸਮਾਪਤ ਕਰ ਚੁੱਕੇ ਉਹਨਾਂ ਨੂੰ ਤਾਂ ਅਧਿਕਾਰ ਹੀ ਨਹੀਂ ਟ੍ਰੋਲ ਕਰਨ ਦਾ ਠੀਕ ਹੈ ਨਾਲੇ ਟ੍ਰੋਲ ਉਹ ਕਰ ਰਹੇ ਜਿਨ੍ਹਾਂ ਦੀ 25 ਸਾਲ ਜਿਹੜੀ ਗੁੜੀ ਸੰਗ ਰਹੀ ਹੈ ਤੇ ਹੁਣ ਵੀ ਰਾਤ ਨੂੰ ਗੱਲਾਂ ਕਰਦੇ ਨੇ ਉਹਨਾਂ ਨਾਲ ਜਿਨ੍ਹਾਂ ਦੇ ਨਾਲ ਮੈਂ ਫੋਟੋ ਤੋਂ ਮ ਆਨ ਰੱਬ ਜੀ ਵੀ ਅੜੇ ਹੋਏ ਨੇ ਨਾ ਕਿ ਵੀ ਉਹਨਾਂ ਨੂੰ ਜਦੋਂ ਤਨਖਾਹੀ ਐਕਰਾਰ ਦਿੱਤਾ ਹੋਇਆ ਤਾਂ ਕਿਉਂ ਕਿਹੜਾ ਤਨਖਾਹੀ ਐਕਰਾਰ ਦਿੱਤਾ ਹੈ ਆਪਣੇ ਨੂੰ ਮਨਜਿੰਦਰ ਸਾਥੀ ਨੂੰ ਉਹਨੂੰ ਤਨਖਾਹੀ ਐਕਰਾਰ ਨਹੀਂ ਦਿੱਤਾ ਜੀ ਕਿਹਨੇ ਦਿੱਤਾ ਜੀ ਇਹ ਗੱਲ ਕਿਉਂਕਿ ਸੋਸ਼ਲ ਮੀਡੀਆ 'ਤੇ ਇਹੀ ਚੱਲ ਰਹੀ ਹੈ ਲਗਾਤਾਰ ਸੋਸ਼ਲ ਮੀਡੀਆ ਕਿਹੜੇ ਹੈਗੇ ਉਹ ਮਰਿਆਦਾ ਤੋਂ ਹੀ ਨੇ ਲੋਕ ਬਾਹਰ ਰੱਖਿਆ ਜੀ ਉਹਨਾਂ ਨੂੰ ਮੇਰੇ ਲੈਣ ਦੇ ਨਾਲ ਵੀ ਦੋ ਦਿਨਾਂ ਵਾਸਤੇ ਕੰਮ ਮਿਲ ਗਿਆ ਹੁਣ ਦੋ ਦਿਨ ਖੂਬ ਜਿਹੜਾ ਉਹ ਇਸ ਕਾਰਵਾਈ ਨੂੰ ਜਿਹੜਾ ਉਹ ਸਲਾਉਣਗੇ ਜੀ ਕੰਮ ਮਿਲ ਗਿਆ ਲੱਗੇ ਕੋਈ ਗੱਲ ਤਾਂ ਪਰ ਤੁਹਾਡੇ ਤੇ ਇਸ ਗੱਲ ਨੂੰ ਲੈ ਕੇ ਭਾਜਪਾ ਦੇ ਨਾਲ نزدਿਕੀਆਂ ਨੇ ਉਹ ਐ ਨਹੀਂ ਹੁੰਦੀਆਂ نزدਿਕੀਆਂ نزدੂਕੀਆਂ ਨਹੀਂ ਹੁੰਦੀਆਂ ਜੇ ਤੁਸੀਂ ਕਿਸੇ ਨਾਲ ਬਹਿ ਜਾਂਦੇ ਹੋ ਕਿਸੇ ਨਾਲ ਉਠ ਖੜ੍ਹਦੇ ਹੋ ਕਿਸੇ ਨਾਲ ਚਾਹ ਪੀ ਲੈਣੀ ਹੋ ਤਾਂ ਤੁਸੀਂ ਉਹਦੇ ਨਹੀਂ ਬਣ ਜਾਂਦੇ ਕਿ ਨਾਉ ਤੁਹਾਡਾ ਬਣ ਜਾਂਦਾ ਧੰਨਵਾਦ